ਬਦਕਿਸਮਤੀ ਰਹੀ ਹੈ ਵੀ ਅ, ਜਿਹੜੇ ਅ, ਲਗਭਗ ਕਾਫੀ ਸਾਲਾਂ ਬਾਅਦ ਅ, ਫਗਵਾੜੇ ਦੇ ਵਿੱਚ ਜਿਹੜੀ ਹੈ ਨਗਰ ਨਿਗਮ ਦੀਆਂ ਚੋਣਾਂ ਹੋ ਰਹੀਆਂ, ਪਰ ਇਹ ਐਟ the same time ਲੋਕ ਉਹਨੂੰ ਲੈ ਕੇ ਖੁਸ਼ ਬਹੁਤ ਨੇ, ਉਤਸ਼ਾਹਿਤ ਨੇ ਕਿ ਸਾਨੂੰ ਹੁਣ ਆਪਣੀ ਜਿਹੜੀ ਕਾਰਪੋਰੇਸ਼ਨ ਉਹ ਚੁਣਨ ਦਾ ਮੌਕਾ ਮਿਲ ਰਿਹਾ।
ਜੀ। ਜੀ ਜੀ ਹੂੰ ਜੀ।
ਤੇ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਪ੍ਰਤੀ ਲੋਕ ਕਾਫੀ ਖੁਸ਼ ਨਜ਼ਰ ਆ ਰਹੇ ਨੇ।
ਹੂੰ
ਖਾਸ ਤੌਰ ਤੇ ਉਹਨਾਂ ਦੇ ਜਿਹੜੇ ਕੰਮ ਨੇ, ਸਿੱਖਿਆ ਕ੍ਰਾਂਤੀ ਜਾਂ ਸਿਹਤ ਕ੍ਰਾਂਤੀ ਦੇ ਵੱਲ ਚੁੱਕੇ ਗਏ ਕਦਮ, ਔਰ ਸਭ ਤੋਂ ਵਧੀਆ ਕੰਮ ਜੋ ਮਹਿਸੂਸ ਕਰਦੇ ਨੇ ਕਿ ਜਿਹੜੇ ਬਿਜਲੀ ਦੇ ਬਿੱਲ ਉਹਨਾਂ ਦੇ ਜ਼ੀਰੋ ਹੋਏ ਆ, ਉਸ ਤੋਂ ਲੈ ਕੇ ਵੀ ਬਹੁਤ ਖੁਸ਼ ਨੇ, ਕਿਉਂਕਿ ਮਹਿੰਗਾਈ ਤੋਂ ਬਹੁਤ ਵੱਡੀ ਰਾਹਤ ਹੈ।
ਹੂੰ ਹੂੰ ਜੀ। ਹੂੰ
ਭੈਣਾਂ ਬਹੁਤ ਖੁਸ਼ ਨੇ ਕਿ ਅਸੀਂ ਫਗਵਾੜਾ ਦਾ ਜਿਹੜਾ ਫਗਵਾੜਾ ਹੀ ਨਹੀਂ, ਪੂਰੇ ਪੰਜਾਬ ਦੇ ਜਿੰਨੇ ਵੀ ਸਾਡੇ ਲੋਕਲ ਬਾਡੀ ਦੇ, ਅਰਬਨ ਲੋਕਲ ਬਾਡੀ ਦੇ ਇਲੈਕਸ਼ਨ ਹੈ, ਉਹ ਅਸੀਂ ਬਹੁਤ ਵੱਡੀ ਮਾਰਜਨ ਦੇ ਨਾਲ ਜਿਹੜੀ ਕਲੀਨ ਸਵੀਪ ਕਰਾਂਗੇ, ਹੁੰਜਾ ਫਿਰ ਜਿੱਤ ਜਿਹੜੀ ਉਹ ਦਰਜ ਕਰਾਂਗੇ।
ਹੂੰ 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 ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਕਿ ਮੈਂ ਆਪਣੇ ਉਮੀਦਵਾਰ ਨੂੰ ਇੱਕ ਪਾਸਵਰਡ ਦੇਣਾ ਕਿ ਸੈਂਟਰ ਤੋਂ ਕਿਵੇਂ ਕਿਵੇਂ ਮਤਲਬ ਉਹ ਲੈ ਕੇ ਆਉਣਾ, ਬਜਟ ਕਿਵੇਂ ਲੈ ਕੇ ਆਉਣਾ। ਤੁਸੀਂ ਪਾਸਵਰਡ ਦੇ ਰਹੇ ਹੋ ਇਸ ਵਾਰ ਆਪਣੇ ਜਿਹੜੇ ਜਿੰਨੇ ਵੀ ਤੁਹਾਡੇ ਉਮੀਦਵਾਰ ਜਿੱਤਣਗੇ, ਜਿਹੜੇ ਖੜੇ ਨੇ?
ਦੇਖੋ, ਕਾਰਪੋਰੇਸ਼ਨ ਦੇ ਜਿਹੜੇ ਉਮੀਦਵਾਰ ਜਿੱਤਣਗੇ, ਇਹ ਮੈਂ ਸਮਝਦਾ ਕਿ ਜਿੱਤ ਲਈ ਆਪਣੇ ਇਹਨਾਂ ਦੀ ਜਿੱਤ ਹੀ ਆਪਣੇ ਆਪ ਦੇ ਵਿੱਚ ਇੱਕ ਪਾਸਵਰਡ ਆ, ਫਗਵਾੜੇ ਦੇ ਵਿਕਾਸ ਲਈ ਪਾਸਵਰਡ ਆ।
ਹੂੰ ਹੂੰ ਜੀ ਹੂੰ
ਜਦੋਂ ਸਾਡੀ ਕਾਰਪੋਰੇਸ਼ਨ ਬਣੇਗੀ ਤੇ ਜਿਹੜਾ ਬਿਲਕੁਲ ਧੂੰਆਂ ਧਾਰ ਜਿਹੜਾ ਵਿਕਾਸ ਹੋਏਗਾ। ਆਮ ਆਦਮੀ ਪਾਰਟੀ ਦੀ ਤਾਕਤ ਰਹੀ ਹੈ ਵੀ ਆਮ ਆਦਮੀ ਪਾਰਟੀ, ਤੁਸੀਂ ਐਮਐਲਏ ਵੀ ਦੇਖ ਲਓ, ਸਾਡੇ ਬਾਨਵੇਂ ਐਮਐਲਏ ਹੁਣ ਚੁਰਾਨਵੇਂ ਹੋ ਗਏ, ਤੇ ਉਹ ਚੁਰਾਨਵੇਂ ਐਮਐਲਏ 'ਚ ਵੀ ਸਾਰੇ ਨਵੇਂ ਸੀ, ਜਿਹੜੇ ਚਿਹਰੇ ਕਦੀ ਕਿਤੇ ਦੇਖੇ ਹੀ ਨਹੀਂ ਗਏ।
ਹੂੰ ਹੂੰ ਹਾਂ ਹਾਂ।
ਸੋ ਕਾਰਪੋਰੇਸ਼ਨ ਦੇ ਵਿੱਚ ਵੀ ਉਹੀ ਉਤਸ਼ਾਹ ਹੈ, ਸਾਡੇ ਨਵੇਂ ਉਮੀਦਵਾਰ ਨੇ, ਨਵੀਂ ਉਮੰਗ ਹੈ, ਉਹਨਾਂ ਦੀ ਨਵੀਂ ਸੋਚ ਹੈ।
ਪੰਜਾਬ ਦੇ ਵਿੱਚ ਜਿੱਥੇ ਚੋਣਾਂ ਦਾ ਬਿਗਲ ਵੱਜਿਆ ਹੋਇਆ, ਉੱਥੇ ਹੀ ਫਗਵਾੜਾ ਨਗਰ ਨਿਗਮ ਚੋਣਾਂ ਵਿੱਚ ਅੱਜ ਸਾਡੇ ਨਾਲ ਰਾਜਕੁਮਾਰ ਚੱਬੇਵਾਲ ਜੀ ਨਾਲ ਬੈਠੇ ਹੋਏ ਨੇ ਸਭ, ਕਿਉਂਕਿ ਹੁਣ ਜਿਹੜਾ ਚੋਣਾਂ ਦਾ ਕਹਿ ਲਓ ਕਿ ਨਗਰ ਨਿਗਮ ਦੀਆਂ ਚੋਣਾਂ ਬੀਚ ਭੰਗ ਹੋ ਗਈਆਂ ਸੀਗੀਆਂ ਜੀ, ਚਾਰ ਸਾਲਾਂ ਦਾ ਇੰਤਜ਼ਾਰ ਲੋਕਾਂ ਨੂੰ ਕਰਨਾ ਪਿਆ। ਲੋਕ ਕਿਤੇ ਨਾ ਕਿਤੇ ਤਪੇ ਵੀ ਪਏ ਨੇ ਤੇ ਲੋਕ ਕਿਤੇ ਨਾ ਕਿਤੇ ਐਕਸਾਈਟਡ ਵੀ ਨੇ ਕਿ ਆਖਿਰਕਾਰ ਹੁਣ ਐਮਸੀ ਨੂੰ ਕਿਵੇਂ ਚੁਣਨਾ। ਦੇਖੋ, ਇਲੈਕਸ਼ਨਸ ਬਹੁਤ ਸਾਰੀਆਂ ਆਈਆਂ, ਵਿਧਾਇਕੀ ਦੀਆਂ ਚੋਣਾਂ ਆ ਗਈਆਂ, ਫਿਰ ਬਾਈ ਇਲੈਕਸ਼ਨ ਬਹੁਤ ਸਾਰੇ ਆ ਗਏ। ਲੋਕ ਕਿਤੇ ਨਾ ਕਿਤੇ ਹੁਣ ਇਲੈਕਸ਼ਨ ਨੂੰ ਲੈ ਕੇ ਮਤਲਬ ਚੁਣਨ ਜੋਗੇ ਹੋ ਗਏ ਆ ਕਿ ਅਸੀਂ ਆਪਣਾ ਕੈਂਡੀਡੇਟ ਚੁਣਨਾ ਕਿਵੇਂ ਆ। ਲੋਕਾਂ 'ਚ ਵਿਚਰ ਰਹੇ ਹੋ, ਸਰਪੰਚੀ ਦੀਆਂ ਵੋਟਾਂ ਲੰਘ ਕੇ ਗਈਆਂ ਜੀ, ਹੁਣ ਐਮਸੀ ਦੀਆਂ ਆ ਗਈਆਂ। ਕਿਵੇਂ ਦੇਖ ਰਹੇ ਹੋ ਕਿ ਹੁਣ ਐਮਸੀ ਦੇ ਵਿੱਚ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਕੀ ਕਦਮ ਰੱਖ ਰਹੀ ਹੈ ਜੀ?
ਆ ਦੇਖੋ, ਸਭ ਤੋਂ ਪਹਿਲਾਂ ਤੇ ਬਦਕਿਸਮਤੀ ਰਹੀ ਹੈ ਵੀ ਅ, ਜਿਹੜੇ ਅ, ਲਗਭਗ ਕਾਫੀ ਸਾਲਾਂ ਬਾਅਦ ਅ, ਫਗਵਾੜੇ ਦੇ ਵਿੱਚ ਜਿਹੜੀ ਹੈ ਨਗਰ ਨਿਗਮ ਦੀਆਂ ਚੋਣਾਂ ਹੋ ਰਹੀਆਂ, ਪਰ ਇਹ ਐਟ the same time ਲੋਕ ਉਹਨੂੰ ਲੈ ਕੇ ਖੁਸ਼ ਬਹੁਤ ਨੇ, ਉਤਸ਼ਾਹਿਤ ਨੇ ਕਿ ਸਾਨੂੰ ਹੁਣ ਆਪਣੀ ਜਿਹੜੀ ਕਾਰਪੋਰੇਸ਼ਨ ਉਹ ਚੁਣਨ ਦਾ ਮੌਕਾ ਮਿਲ ਰਿਹਾ।
ਜੀ। ਜੀ ਜੀ ਹੂੰ ਜੀ।
ਤੇ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਪ੍ਰਤੀ ਲੋਕ ਕਾਫੀ ਖੁਸ਼ ਨਜ਼ਰ ਆ ਰਹੇ ਨੇ।
ਹੂੰ
ਖਾਸ ਤੌਰ ਤੇ ਉਹਨਾਂ ਦੇ ਜਿਹੜੇ ਕੰਮ ਨੇ, ਸਿੱਖਿਆ ਕ੍ਰਾਂਤੀ ਜਾਂ ਸਿਹਤ ਕ੍ਰਾਂਤੀ ਦੇ ਵੱਲ ਚੁੱਕੇ ਗਏ ਕਦਮ, ਔਰ ਸਭ ਤੋਂ ਵਧੀਆ ਕੰਮ ਜੋ ਮਹਿਸੂਸ ਕਰਦੇ ਨੇ ਕਿ ਜਿਹੜੇ ਬਿਜਲੀ ਦੇ ਬਿੱਲ ਉਹਨਾਂ ਦੇ ਜ਼ੀਰੋ ਹੋਏ ਆ, ਉਸ ਤੋਂ ਲੈ ਕੇ ਵੀ ਬਹੁਤ ਖੁਸ਼ ਨੇ, ਕਿਉਂਕਿ ਮਹਿੰਗਾਈ ਤੋਂ ਬਹੁਤ ਵੱਡੀ ਰਾਹਤ ਹੈ।
ਹੂੰ ਹੂੰ ਜੀ। ਹੂੰ
ਭੈਣਾਂ ਬਹੁਤ ਖੁਸ਼ ਨੇ।
ਹੂੰ
ਸੋ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਫਗਵਾੜਾ ਦਾ ਜਿਹੜਾ ਫਗਵਾੜਾ ਹੀ ਨਹੀਂ, ਪੂਰੇ ਪੰਜਾਬ ਦੇ ਜਿੰਨੇ ਵੀ ਸਾਡੇ ਲੋਕਲ ਬਾਡੀ ਦੇ, ਅਰਬਨ ਲੋਕਲ ਬਾਡੀ ਦੇ ਇਲੈਕਸ਼ਨ ਹੈ, ਉਹ ਅਸੀਂ ਬਹੁਤ ਵੱਡੀ ਮਾਰਜਨ ਦੇ ਨਾਲ ਜਿਹੜੀ ਕਲੀਨ ਸਵੀਪ ਕਰਾਂਗੇ, ਹੁੰਜਾ ਫਿਰ ਜਿੱਤ ਜਿਹੜੀ ਉਹ ਦਰਜ ਕਰਾਂਗੇ।
ਹੂੰ ਹੂੰ ਕਿਉਂਕਿ ਦੇਖੋ, ਸਰਪੰਚੀ ਦੀ ਵੋਟਾਂ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਜ਼ਿਆਦਾ ਸੀਟਾਂ ਲੈ ਕੇ ਗਈ ਸੀਗੀ, ਤੇ ਜੇ ਮੈਂ ਹੁਣ ਆ ਐਮਸੀ ਦੀ ਵੋਟਾਂ ਦੀ ਗੱਲ, ਤੁਸੀਂ ਆਪਣੇ ਉਮੀਦਵਾਰ ਦੇਖ ਰਹੇ ਹੋ, ਉਮੀਦਵਾਰ ਕਿਉਂਕਿ ਬਹੁਤ ਸਾਰੇ ਇਹੋ ਜਿਹੇ ਉਮੀਦਵਾਰ ਨੇ ਜਿਹੜੇ ਨਵੇਂ ਨੇ ਜਾਂ ਸੱਤਾ 'ਚ ਵੀ ਨਵੇਂ ਆਏ ਨੇ, ਹਨਾ, ਉਮੀਦਵਾਰ ਵੀ ਨਵੇਂ ਖਲੋਤੇ ਨੇ, ਉਹਨਾਂ ਨਾਲ ਜਦੋਂ ਥੋੜਾ ਰਾਬਤਾ ਹੋਇਆ ਜਾਂ ਜੇ ਤੁਹਾਡੇ ਕੋਲ ਟਿਕਟ ਲੈਣ ਆਏ ਨੇ, ਉਹਨਾਂ ਨੇ ਅੱਗੇ ਤੁਹਾਨੂੰ ਕੀ ਸੁਝਾਅ ਦਿੱਤੇ ਜਾਂ ਤੁਸੀਂ ਉਹਨਾਂ ਨੂੰ ਕੀ ਦਿੱਤੇ ਟਿਪਸ ਕੀ ਦਿੱਤੇ?
ਦੇਖੋ, ਆਮ ਆਦਮੀ ਪਾਰਟੀ ਦੀ ਤਾਕਤ ਰਹੀ ਹੈ ਵੀ ਆਮ ਆਦਮੀ ਪਾਰਟੀ, ਤੁਸੀਂ ਐਮਐਲਏ ਵੀ ਦੇਖ ਲਓ, ਸਾਡੇ ਬਾਨਵੇਂ ਐਮਐਲਏ ਹੁਣ ਚੁਰਾਨਵੇਂ ਹੋ ਗਏ, ਤੇ ਉਹ ਚੁਰਾਨਵੇਂ ਐਮਐਲਏ 'ਚ ਵੀ ਸਾਰੇ ਨਵੇਂ ਸੀ, ਜਿਹੜੇ ਚਿਹਰੇ ਕਦੀ ਕਿਤੇ ਦੇਖੇ ਹੀ ਨਹੀਂ ਗਏ।
ਹੂੰ ਹੂੰ ਹਾਂ ਹਾਂ
ਸੋ ਕਾਰਪੋਰੇਸ਼ਨ ਦੇ ਵਿੱਚ ਵੀ ਉਹੀ ਉਤਸ਼ਾਹ ਹੈ, ਸਾਡੇ ਨਵੇਂ ਉਮੀਦਵਾਰ ਨੇ, ਨਵੀਂ ਉਮੰਗ ਹੈ, ਉਹਨਾਂ ਦੀ ਨਵੀਂ ਸੋਚ ਹੈ ਔਰ ਫਗਵਾੜੇ ਦੇ ਵਿੱਚ ਆਪਣੇ ਆਪਣੇ ਵਾਰਡਾਂ ਦੇ ਵਿੱਚ ਉਹ ਵਿਕਾਸ ਕਰਨਾ ਚਾਹੁੰਦੇ ਆ। ਤੇ ਮੈਂ ਸਮਝਦਾ ਕਿ ਇਹ ਜਿਹੜੀ ਸੋਚ ਆ ਤੇ ਇਹ ਉਮੀਦਵਾਰ ਜਿਹੜੇ ਜਿੱਤਣਗੇ ਵੀ, ਕਿਉਂਕਿ ਪੰਜਾਬ ਸਰਕਾਰ ਜਿਹੜੀ ਉਹ ਬਹੁਤ ਬਿਹਤਰ ਕੰਮ ਕਰ ਰਹੀ ਹੈ। ਤੁਸੀਂ ਦੇਖਿਆ ਹੋਣਾ ਕਿ ਜਿਮਨੀ ਚੋਣ ਚਾਹੇ ਪਹਿਲਾਂ ਲੋਕ ਸਭਾ ਦੀ ਹੋਵੇ, ਉਸ ਤੋਂ ਬਾਅਦ ਭਗਤ ਜੀ ਦੀ ਚੋਣ ਸੀ, ਉਸ ਤੋਂ ਬਾਅਦ ਆ ਸਾਡੀਆਂ ਜਿਹੜੀਆਂ ਹੁਣ ਚਾਰ ਜਿਮਨੀ ਚੋਣਾਂ ਹੋ ਕੇ ਹਟੀਆਂ, ਉਸ ਦੇ ਵਿੱਚ ਵੀ ਜਿਹੜੀ ਹੁੰਝਾ ਫਿਰ ਜਿੱਤ ਦਰਸਾਉਂਦੀ ਹੈ ਕਿ ਲੋਕ ਜਿਹੜੇ ਆ ਉਹ ਸਰਕਾਰ ਦੀ ਪਾਲਿਸੀਆਂ ਦੇ ਨਾਲ ਜਿਹੜਾ ਬਿਲਕੁਲ ਸਹਿਮਤ ਨੇ, ਸਰਕਾਰ ਦੀ ਪਾਲਿਸੀਜ਼ ਤੋਂ ਖੁਸ਼ ਨੇ।
ਹੂੰ ਹੂੰ ਜੀ ਜੀ ਹੂੰ ਹੂੰ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਕਿ ਮੈਂ ਆਪਣੇ ਉਮੀਦਵਾਰ ਨੂੰ ਇੱਕ ਪਾਸਵਰਡ ਦੇਣਾ ਕਿ ਸੈਂਟਰ ਤੋਂ ਕਿਵੇਂ ਕਿਵੇਂ ਮਤਲਬ ਉਹ ਲੈ ਕੇ ਆਉਣਾ, ਬਜਟ ਕਿਵੇਂ ਲੈ ਕੇ ਆਉਣਾ। ਤੁਸੀਂ ਪਾਸਵਰਡ ਦੇ ਰਹੇ ਹੋ ਇਸ ਵਾਰ ਆਪਣੇ ਜਿਹੜੇ ਜਿੰਨੇ ਵੀ ਤੁਹਾਡੇ ਉਮੀਦਵਾਰ ਜਿੱਤਣਗੇ, ਜਿਹੜੇ ਖੜੇ ਨੇ?
ਦੇਖੋ, ਕਾਰਪੋਰੇਸ਼ਨ ਦੇ ਜਿਹੜੇ ਉਮੀਦਵਾਰ ਜਿੱਤਣਗੇ, ਇਹ ਮੈਂ ਸਮਝਦਾ ਕਿ ਜਿੱਤ ਲਈ ਆਪਣੇ ਇਹਨਾਂ ਦੀ ਜਿੱਤ ਹੀ ਆਪਣੇ ਆਪ ਦੇ ਵਿੱਚ ਇੱਕ ਪਾਸਵਰਡ ਆ, ਫਗਵਾੜੇ ਦੇ ਵਿਕਾਸ ਲਈ ਪਾਸਵਰਡ ਆ।
ਹੂੰ ਹੂੰ ਜੀ ਹੂੰ
ਜਦੋਂ ਸਾਡੀ ਕਾਰਪੋਰੇਸ਼ਨ ਬਣੇਗੀ ਤੇ ਜਿਹੜਾ ਬਿਲਕੁਲ ਧੂੰਆਂਧਾਰ ਜਿਹੜਾ ਵਿਕਾਸ ਹੋਏਗਾ, ਤੇ ਸਾਡੇ ਜਿਹੜੇ ਮੇਅਰ ਸਾਹਿਬ ਜਿਹੜੇ ਵੀ ਬਣਨਗੇ ਸਾਡੇ ਕਾਰਪੋਰੇਸ਼ਨ ਦੇ ਆਮ ਆਦਮੀ ਪਾਰਟੀ ਦੇ, ਉਹ ਜਿਹੜੇ ਕੰਮ ਅਸੀਂ ਕਰਾਂਗੇ ਫਗਵਾੜੇ ਦੇ ਦਿਨ ਰਾਤ ਇੱਕ ਕਰਾਂਗੇ, ਬਹੁਤ ਸਾਰੇ ਕੰਮ ਹੋਣ ਵਾਲੇ ਆ।
ਜੀ ਜੀ ਹੂੰ ਫਗਵਾੜੇ ਦਾ ਕੋਈ ਫਗਵਾੜੇ ਦਾ ਮੇਅਰ ਦਾ ਚਿਹਰਾ ਦੱਸ ਸਕਦੇ ਹੋ, ਰਿਵੀਲ ਕਰ ਸਕਦੇ ਹੋ ਕੋਈ?
ਨਹੀਂ ਤੇ ਮੇਅਰ ਦੇਖੋ, ਇਹ ਤਾਂ ਜਿੱਤ ਤੋਂ ਆ, ਜਿੱਤ।
ਨਹੀਂ ਨਹੀਂ, ਮਤਲਬ ਕਿ ਤੁਸੀਂ ਕਿਹਨੂੰ ਉਭਾਰ ਰਹੇ ਹੋ ਅੱਗੇ?
ਨਹੀਂ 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 ਮੇਅਰ ਦਾ ਦੇਖੋ ਇਸ ਤਰ੍ਹਾਂ ਦਾ ਮੇਅਰ ਦਾ ਕੋਈ ਦੱਸ ਨਹੀਂ ਸਕਦਾ, ਪਰ ਇੰਨੀ ਗੱਲ ਜ਼ਰੂਰ ਹੈ ਵੀ ਜਿਹੜੇ ਜਿੱਤਣਗੇ ਉਮੀਦਵਾਰ ਉਹਨਾਂ ਦੇ ਵਿੱਚੋਂ ਫੈਸਲਾ ਹੋਏਗਾ ਤੇ ਉਹ ਫੈਸਲੇ ਦੇ ਵਿੱਚ ਜਿਹੜਾ ਆਪਣਾ ਲੀਡਰ ਚੁਣਨਗੇ ਉਹਨੂੰ ਆਪਾਂ ਮੇਅਰ ਬਣਾਵਾਂਗੇ।
ਹੂੰ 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 ਠੀਕ ਹੈ। ਅੱਛਾ, ਆ ਜਾਂਦੇ ਜਾਂਦੀ ਵਾਰ ਕੁਝ ਕਹਿਣਾ ਚਾਹੁੰਦੇ ਵਿਰੋਧੀਆਂ ਨੂੰ, ਕਹਿਣਾ ਕਹਿਣਾ ਚਾਹੁੰਦੇ ਹੋ ਜਾਂ ਜਿਹੜੇ ਲੋਕ ਹਾਲੇ ਸੋਚ ਰਹੇ ਨੇ ਕਿ ਅਸੀਂ ਆਮ ਆਦਮੀ ਨੂੰ ਵੋਟ ਪਾਈਏ ਕਿ ਨਾ ਪਾਈਏ, ਦੋ ਰਾਏ ਲੋਕਾਂ ਦੀ ਹੈਗੇ ਆ?
ਆਮ ਆਦਮੀ ਪਾਰਟੀ ਦੇ ਪ੍ਰਤੀ ਮੈਂ ਆਪਣੇ ਵੋਟਰਸ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਦੋ ਰਾਏ ਦੋ ਚਿੱਤੀ ਦੇ ਵਿੱਚ ਹੋਣ ਦੀ ਲੋੜ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਜੋ ਕਹਿੰਦੀ ਆ ਉਹ ਕਰਦੀ ਆ।
ਹੂੰ
ਜੇ ਬਿਜਲੀ ਦਾ ਬਿੱਲ ਜ਼ੀਰੋ ਕਰਨ ਦੀ ਗੱਲ ਕੀਤੀ ਸੀ ਤਾਂ ਕੀਤੇ ਆ, ਜੇ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਸੀ ਤਾਂ ਸਿੱਖਿਆ ਬਿਹਤਰ ਕੀਤੀ ਆ, ਜੇ ਸਿਹਤ ਕ੍ਰਾਂਤੀ ਦੀ ਗੱਲ ਕੀਤੀ ਸੀ ਸਿਹਤ ਸੇਵਾਵਾਂ ਬਿਹਤਰ ਕੀਤੀਆਂ, ਔਰ ਗਿਆਰਾਂ ਸੌ ਰੁਪਈਆ ਵੀ ਜਿਹੜੀਆਂ ਸਾਡੀਆਂ ਭੈਣਾਂ ਨੂੰ ਬਹੁਤ ਜਲਦੀ ਅਸੀਂ ਦੇਣ ਜਾ ਰਹੇ ਹਾਂ।
ਹੂੰ ਹੂੰ
ਔਰ ਜਿੰਨੀਆਂ ਵੀ ਚੋਣਾਂ ਹੋਈਆਂ ਉਹ ਇਸ ਗੱਲ ਦਾ ਸਬੂਤ ਹੈ ਕਿ ਲੋਕਾਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਅਟੁੱਟ ਵਿਸ਼ਵਾਸ ਹੈ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਸੋ ਦੇਖ ਸਕਦੇ ਹੋ ਜਿੱਥੇ ਕਿ ਹੁਣ ਨਗਰ ਨਿਗਮ ਚੋਣਾਂ ਦਾ ਬਿਗਲ ਤਾਂ ਵੱਜਿਆ, ਉਹਦੇ ਨਾਲ ਨਾਲ ਹਰ ਇੱਕ ਸਿਆਸੀ ਆਗੂ, ਸਿਆਸੀ ਪਾਰਟੀ ਜਿਹੜੀ ਆਪਣੇ ਪੂਰਾ ਜ਼ੋਰ ਲਾ ਰਹੀ ਹੈ। ਹੁਣ ਦੇਖਣਾ ਹੋਵੇ ਆਖਿਰਕਾਰ ਤੁਸੀਂ ਲੋਕਾਂ ਨੇ ਕਿਵੇਂ ਆਪਣਾ ਟਰਸਟ ਲੋਕਾਂ ਦੇ ਦਿਖਾਉਣਾ, ਕੈਂਡੀਡੇਟ ਤੇ ਦਿਖਾਉਣਾ ਤੇ ਕਿਵੇਂ ਚੁਣਨਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ ਜੀ।